ਹੋਰ ਕੀ ਹਾਲ Raj ਬਾਈ?
ਹੁਣ ਤਾਂ ਬਾਈ ਬਹੁਤ ਵਧੀਆ ਯਾਰ, ਪਰ ਕੁਝ ਦਿਨ ਪਹਿਲਾਂ ਹਾਲ ਬਹੁਤ ਮਾੜੇ ਸੀ।
ਕੁਛ ਦਿਨ ਪਹਿਲਾਂ ਮਾੜੇ ਸੀ? ਕੀ ਗੱਲ ਹੋ ਗਈ ਸੀ ਬਾਈ?
ਯਾਰ ਤੂੰ ਕਮਾਲ ਦਾ ਬੰਦਾ, ਤੇਰੇ ਦਿਮਾਗ ਦੀ ਮੈਮਰੀ ਇੰਨੀ ਘੱਟ ਹੈ ਯਾਰ, ਤੂੰ ਤਾਂ ਦਿਨਾਂ ਦੀ ਗੱਲ ਨਹੀਂ ਯਾਦ ਰਹਿੰਦੀ ਪਤੰਦਰਾ, ਮਹੀਨਿਆਂ ਦੀ ਗੱਲ ਕਿੱਥੇ ਯਾਦ ਰਹਿੰਦੀ ਹੋਊਗੀ।
ਉਹ ਜਾ ਓਏ ਭਰਾਵਾ, ਮੈਨੂੰ ਤਾਂ ਕਈ ਸਾਲਾਂ ਦੀਆਂ ਗੱਲਾਂ ਯਾਦ ਆ, ਤੂੰ ਆ ਦਿਨਾਂ ਦੀ ਗੱਲ ਕੀ ਕਰਦਾ?
ਅੱਛਾ, ਤੇਰਾ ਜੰਗ ਵਾਲੀ ਗੱਲ ਕਿਵੇਂ ਭੁੱਲ ਗਿਆ, ਜਦੋਂ ਰਾਤ ਨੂੰ ਸਾਰੀਆਂ ਲਾਈਟਾਂ ਬੁਝਾ ਕੇ ਡਰ ਡਰ ਕੇ ਸੌਂਦੇ ਸੀ।
ਉਹ ਤੇਰੀ ਆਹ ਤਾਂ ਗੱਲ ਮੇਰੇ ਦਿਮਾਗ ਚੋਂ ਨਿਕਲੀ ਗਈ ਸੀ। ਉਹ ਕਿਵੇਂ ਭੁੱਲ ਸਕਦੇ ਆ ਉਹ ਦਿਨ ਜਦੋਂ ਗੁਰਦੁਆਰਾ ਸਾਹਿਬ ਤੋਂ ਗ੍ਰੰਥੀ ਸਿੰਘ ਨੇ ਅਨਾਉਂਸਮੈਂਟ ਕੀਤੀ ਸੀਗੀ ਵੀ 9 ਵਜੇ ਤੋਂ ਪਹਿਲਾਂ ਲਾਈਟਾਂ ਬੰਦ ਕਰ ਲਓ ਤੇ ਘਰੋਂ ਬਾਹਰ ਨਹੀਂ ਨਿਕਲਣਾ। ਅੱਜ ਤਾਂ ਸੋਲਰ ਵਾਲੀਆਂ ਲਾਈਟਾਂ ਮਸਾਂ ਬੰਦ ਕੀਤੀਆਂ।
ਭਰਾਵਾ ਸਾਡੇ ਤਾਂ ਕੈਮਰੇ ਦੀਆਂ ਲਾਈਟਾਂ ਵੀ ਬੰਦ ਕਰਾਤੀਆਂ ਸੀਗੀਆਂ। ਅੱਜ ਆਉਂਦਾ ਰਵੇ ਅਮਰੀਕਾ ਵਾਲਾ ਆਪਣਾ ਟਰੰਪ ਅੰਕਲ।
ਇਹ ਤਾਂ ਬਹੁਤ ਚੰਗਾ ਕੀਤਾ ਟਰੰਪ ਸਾਹਿਬ ਨੇ ਜਿਹੜਾ ਜੰਗਬੰਦੀ ਕਰਾਤੀ, ਪਰ ਆ ਚਿੱਟਾਬੰਦੀ ਕੌਣ ਕਰਾਊਗਾ ਤੇ ਕਦੋਂ ਹੋਊਗੀ?
ਚਿੱਟਾਬੰਦੀ ਬਾਈ?
ਚਿੱਟਾ ਬੰਦੀ ਬਾਈ?
ਹਾਂ, ਚਿੱਟਾਬੰਦੀ। ਓਏ ਇਹ ਚਿੱਟਾ ਤਾਂ ਬੰਬ ਤੋਂ ਵੀ ਭੈੜੀ ਚੀਜ਼ ਹੈ, ਜਿਹਨੇ ਲੱਖਾਂ ਹੀ ਘਰ ਤਬਾਹ ਕਰਕੇ ਰੱਖ ਦਿੱਤੇ। ਇਸ ਚੰਦਰੇ ਚਿੱਟੇ ਨੇ ਆਪਣੇ ਸਾਊ ਮੁੰਡੇ ਤੇ ਕਾਮੇ ਮੁੰਡੇ ਓਏ ਜਮਾਂ ਨਿਕੰਮੇ ਬਣਾ ਕੇ ਰੱਖਤੇ।
ਅੱਜ ਇਹਨੇ ਜੰਗਬੰਦੀ ਕਰਾਤੀ ਐ, ਇਹ ਸਾਲੇ ਚਿੱਟੇ ਨੇ ਤਾਂ ਸਾਰਾ ਪੰਜਾਬ ਹੀ ਬਰਬਾਦ ਕਰਤਾ।
ਹਾਂ ਬਾਈ, ਗੱਲ ਤੇਰੀ ਸਹੀ। ਹਾਂ ਬਾਈ, ਇਹ ਚੰਦਰੇ ਚਿੱਟੇ ਨੇ ਮਾਵਾਂ ਦੇ 6-6 ਫੁੱਟੇ ਗੱਭਰੂ ਜਵਾਨ ਪੁੱਤ ਕਿੱਕਰਾਂ ਦੇ ਸੱਕਾਂ ਵਾਂਗੂ ਸੁਕਾ ਕੇ ਅਰਥੀਆਂ ਤੇ ਪਾਤੇ ਬਾਈ, ਸੁਕਾ ਕੇ ਅਰਥੀਆਂ ਤੇ ਪਾਤੇ ਬਾਈ, ਅਰਥੀਆਂ ਤੇ ਪਾਤੇ ਬਾਈ।
ਪਰ ਬਾਈ ਕੀ ਕਰੀਏ ਚੰਦਰੇ ਚਿੱਟੇ ਦਾ ਯਾਰ, ਕਿਸੇ ਵੀ ਸਰਕਾਰ ਤੋਂ ਬੰਦ ਨਹੀਂ ਹੋਇਆ ਇਹ।
ਉਹ ਬਾਈ ਸਰਕਾਰਾਂ ਸਰਕੂਰਾਂ ਨੇ ਨਹੀਂ ਇਹ ਬੰਦ ਕਰਨਾ, ਇਹ ਤਾਂ ਆਪਾਂ ਨੂੰ ਹੀ ਆਪਣੇ ਧੀਆਂ ਪੁੱਤਾਂ ਤੇ ਨਿਗਾਹ ਰੱਖਣੀ ਪਊਗੀ। ਹੋਰ ਕਿਸੇ ਨੇ ਨਹੀਂ ਚਿੱਟਾਬੰਦੀ ਕਰਾਉਣੀ, ਚਿੱਟਾਬੰਦੀ ਕਰਾਉਣੀ, ਚਿੱਟਾਬੰਦੀ ਕਰਾਉਣੀ।